ਆਜੋ ਵੀ ਦੋਸਤੋ, ਜੁੜ ਜਾਓ ਕਰਾਂ ਜਲਦੀ ਜਲਦੀ। ਫਿਰ ਜਿਹਨੇ ਵੀ ਕੁਝ ਪੁੱਛਣਾ ਹੈ, YouTube ਤੋਂ ਕਮਾਈ ਕਰਨੀ ਹੈ ਜਾਂ Facebook ਤੋਂ ਕੋਈ ਦਿੱਕਤ ਆ ਰਹੀ ਹੈ, ਕੁਝ ਵੀ ਹੈ, ਕਮੈਂਟ ਕਰਕੇ ਪੁੱਛੋ। ਫਿਰ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗਾ ਕਿ ਆਪਾਂ ਕਿਵੇਂ ਕਮਾਈ ਕਰ ਸਕਦੇ ਹਾਂ, ਘੱਟ ਮਿਹਨਤ ਕਰਕੇ ਵੱਧ ਕਮਾਈ ਕਿਵੇਂ ਕਰ ਸਕਦੇ ਹਾਂ। ਕਿਸੇ ਦੀਆਂ ਵਾਇਰਲ ਹੋਈਆਂ ਵੀਡੀਓ ਉਹਨਾਂ ਨੂੰ ਚੁੱਕ ਕੇ ਆਪਣਾ ਫੇਸ ਦਿਖਾ ਕੇ ਕਿਵੇਂ ਕਮਾਈ ਕਰ ਸਕਦੇ ਹਾਂ, ਹੈ ਨਾ। ਮਤਲਬ ਇਦਾਂ ਦੇ ਬਹੁਤ ਜ਼ਿਆਦਾ ਤਰੀਕੇ ਨੇ। ਇੱਕ ਤਾਂ ਤੁਹਾਡਾ ਆਪਣਾ ਕੰਟੈਂਟ ਹੋ ਜਾਂਦਾ, ਆਪਾਂ ਖੁਦ ਵੀਡੀਓ ਬਣਾਉਂਦੇ ਹਾਂ, ਹੈ ਨਾ, ਕੋਈ ਵੀ। ਇੱਕ ਹੁੰਦੀ ਆ ਆਪਾਂ ਕਿਸੇ ਦੀ ਵੀਡੀਓ ਚੱਕਦੇ ਹਾਂ YouTube ਤੋਂ ਜਾਂ Facebook ਤੋਂ, ਵਾਇਰਲ ਹੋਈ ਬਹੁਤ ਜ਼ਿਆਦਾ, ਜਿਹਦੇ ਵਿਊ ਆਏ ਹੋਣ, ਉਹ ਆਪਾਂ ਵੀਡੀਓ ਚੱਕਦੇ ਹਾਂ, ਉਹਦੇ 'ਤੇ ਆਪਾਂ ਰਿਜੈਕਸ਼ਨ ਦਿੰਦੇ ਹਾਂ ਆਪਣਾ ਫੇਸ ਦਿਖਾ ਕੇ ਕਿ ਆਹ ਦੇਖੋ, ਆਹ ਵੀਡੀਓ ਵਿੱਚ ਇੱਦਾਂ ਹੋ ਰਿਹਾ, ਉੱਦਾਂ ਹੋ ਰਿਹਾ, ਹੈ ਨਾ। ਇਹ ਬਿਲਕੁਲ ਸਭ ਤੋਂ ਆਸਾਨ ਹੈ, ਇਹ ਬਿਲਕੁਲ ਸੌਖਾ ਤਰੀਕਾ ਇਹ ਵੀਡੀਓ ਵਾਇਰਲ ਕਰਾਉਣ ਦਾ। ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ ਬਸ ਇਹਦੇ ਵਿੱਚ, ਕਿਉਂਕਿ ਦੇਖੋ ਮਿਹਨਤ ਤਾਂ ਕਰਨੀ ਪੈਣੀ ਹੈ, ਹੈ ਨਾ, ਮਿਹਨਤ ਬਿਨਾਂ ਤਾਂ ਕੰਮ ਚੱਲਣਾ ਨਹੀਂ। ਸੋ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਐਡੀਟਿੰਗ ਦੀ। ਬਸ ਆਪਣਾ ਸਾਹਮਣੇ ਫੋਨ ਰੱਖੋ ਸਟੈਂਡ 'ਤੇ, ਇੱਥੇ ਬੈਠ ਜਾਓ, ਸਾਹਮਣੇ ਫੋਨ ਰੱਖ ਲਓ ਦੂਜਾ, ਘਰ ਵਿੱਚ ਕੋਈ ਵੀ ਸੈਕਿੰਡ ਹੈਂਡ ਫੋਨ ਹੋਊਗਾ, ਉਹ ਲੈ ਕੇ ਤੁਸੀਂ ਉਹਦੇ ਤੋਂ ਤੁਸੀਂ ਵੀਡੀਓ ਦੇਖਣੀ ਆ ਅਤੇ ਨਾਲ ਨਾਲ ਤੁਸੀਂ ਦੱਸੀ ਜਾਣਾ ਕਿ ਕੀ ਹੋ ਰਿਹਾ, ਕੀ ਹੋ ਰਿਹਾ, ਉੱਧਰ ਸਾਹਮਣੇ ਤੋਂ ਤੁਹਾਡੀ ਵੀਡੀਓ ਬਣੀ ਜਾਏਗੀ। ਇਹ ਸਭ ਤੋਂ ਸੌਖਾ ਤਰੀਕਾ ਹੈ, ਕਿਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਬੈਠੇ ਤੁਸੀਂ ਕਮਾਈ ਕਰ ਸਕਦੇ ਹੋ। ਅਗਰ ਕਿਸੇ ਨੇ ਕੋਈ ਨਵਾਂ ਚੈਨਲ ਖੋਲ੍ਹਣਾ ਹੈ, ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ, ਚੈਨਲ ਦੀ ਕੋਈ ਸੈਟਿੰਗ ਕਰਾਉਣੀ ਹੈ, ਅਤੇ ਮੇਰਾ ਨੰਬਰ ਜਾਂ ਇੰਸਟਾਗ੍ਰਾਮ ਮੇਰਾ ਦਿੱਤਾ ਹੋਇਆ, ਮੈਨੂੰ ਫੋਲੋ ਕਰੋ ਅਤੇ ਮੈਨੂੰ ਮੈਸੇਜ ਕਰ ਸਕਦੇ ਹੋ, ਮੇਰੇ ਨਾਲ ਡਾਇਰੈਕਟ ਫੋਨ 'ਤੇ ਗੱਲ ਕਰ ਸਕਦੇ ਹੋ। ਜਦੋਂ ਵੀ ਮੈਂ ਫ੍ਰੀ ਹੋਵਾਂ ਮੈਂ ਤੁਹਾਨੂੰ ਰਿਪਲਾਈ ਕਰ ਦੂੰਗਾ। ਮੈਸੇਜ ਕਰ ਸਕਦੇ ਹੋ ਇੰਸਟਾਗ੍ਰਾਮ 'ਤੇ ਤੁਸੀਂ, ਔਰ ਫੇਸਬੁੱਕ ਵੀ ਹੈਗੀ ਆ, ਫੇਸਬੁੱਕ 'ਤੇ ਵੀ ਮੈਂ ਸੇਮ ਵੀਡੀਓ ਪਾਉਂਦਾ। ਹੁਣ ਦੇਖੋ ਆਪਾਂ, ਤੁਸੀਂ ਨਾ ਐਂ ਕਰਿਓ, ਇਕੱਲਾ YouTube channel ਨਾ ਬਣਾਇਓ, YouTube 'ਤੇ ਵੀ ਬਣਾਓ, ਇੰਸਟਾਗ੍ਰਾਮ 'ਤੇ ਵੀ ਬਣਾਓ, ਆਪਣਾ ਚੈਨਲ ਇੱਕੋ I D ਰੱਖਿਓ, ਸੇਮ ਫੇਸਬੁੱਕ 'ਤੇ ਵੀ ਬਣਾਓ। ਹੁਣ ਤੁਸੀਂ ਇੰਨੀ ਜ਼ਿਆਦਾ ਮਿਹਨਤ ਕਰਕੇ YouTube 'ਤੇ ਵੀਡੀਓ ਪਾਈ ਹੈ ਜਿਵੇਂ, ਹੈ ਨਾ, ਅਤੇ YouTube 'ਤੇ ਜਿਹੜੀ ਵੀਡੀਓ ਪਾਈ ਹੈ ਉਹਨੂੰ ਹੀ ਚੱਕ ਕੇ ਆਪਾਂ ਫੇਸਬੁੱਕ 'ਤੇ ਪਾ ਸਕਦੇ ਹਾਂ, ਉਹਨੂੰ ਹੀ ਚੱਕ ਕੇ ਆਪਾਂ ਇੰਸਟਾਗ੍ਰਾਮ 'ਤੇ ਪਾ ਸਕਦੇ ਹਾਂ, ਠੀਕ ਹੈ ਨਾ। ਮਿਹਨਤ ਆਪਣੀ ਇੱਕੋ ਵਾਰ ਦੀ ਆ, ਪਰ ਆਪਾਂ ਨੂੰ ਕਮਾਈ ਦੋ ਜਗ੍ਹਾ ਤੋਂ ਆ ਸਕਦੀ ਹੈ, ਫੇਸਬੁੱਕ ਤੋਂ ਅਤੇ YouTube ਤੋਂ। ਇੰਸਟਾਗ੍ਰਾਮ ਤੋਂ ਕਮਾਈ ਨਹੀਂ ਆਉਂਦੀ, ਉੱਥੋਂ ਬਸ ਪ੍ਰਮੋਸ਼ਨਾਂ ਮਿਲ ਜਾਂਦੀਆਂ ਨੇ ਅਗਰ ਵੀਡੀਓ ਵਾਇਰਲ ਹੋ ਗਈ, ਅਗਰ ਵੀਡੀਓ ਆਪਣਾ ਵਧੀਆ ਅਕਾਊਂਟ ਗਰੋ ਕਰ ਗਿਆ ਇੰਸਟਾਗ੍ਰਾਮ ਦਾ, ਕਿਉਂਕਿ ਮੈਂ ਵੀ ਹੁਣੇ ਲੱਗਿਆ ਇੰਸਟਾਗ੍ਰਾਮ 'ਤੇ ਪਾਉਣ ਵੀਡੀਓ, ਪਹਿਲਾਂ ਮੈਂ ਪਾਉਂਦਾ ਨਹੀਂ ਸੀ, ਹੁਣ ਮੈਂ ਪਾਇਆ ਕਰਾਂ ਇੰਸਟਾਗ੍ਰਾਮ 'ਤੇ ਵੀ। ਸੋ ਉਹਦੇ ਨਾਲ ਕੀ ਹੋਊਗਾ, ਆਪਾਂ ਨੂੰ ਪ੍ਰਮੋਸ਼ਨ ਜਲਦੀ ਆ ਸਕਦੀ ਹੈ। ਕਿਸੇ ਦੀ ਪ੍ਰਮੋਸ਼ਨ ਕਰਨੀ ਹੈ, ਕਿਸੇ ਦੀ ਕੋਈ ਵੀਡੀਓ ਬਣਾਉਣੀ ਆ, ਆਪਾਂ ਨੂੰ ਇੰਸਟਾਗ੍ਰਾਮ 'ਤੇ ਲੋਕ ਜਲਦੀ ਕੰਟੈਕਟ ਕਰਦੇ ਨੇ, ਠੀਕ ਹੈ ਨਾ? ਤਾਂ ਕਰਕੇ ਤੁਸੀਂ ਸਾਰੀਆਂ ਜਗ੍ਹਾ 'ਤੇ ਆਪਣੀ ਵੀਡੀਓ ਪਾਇਓ, ਇੰਸਟਾਗ੍ਰਾਮ 'ਤੇ ਵੀ, ਫੇਸਬੁੱਕ 'ਤੇ ਵੀ ਅਤੇ YouTube 'ਤੇ ਵੀ, ਠੀਕ ਹੈ ਨਾ? ਹੁਣ ਜਿਵੇਂ ਕਿਸੇ ਨੇ ਕੋਈ ਬਲੌਗਿੰਗ ਕਰਨੀ ਆ, ਬਲੌਗ ਦਾ ਚੈਨਲ ਬਣਾਇਆ, ਹੁਣ ਮੈਂ ਕਿਤੇ ਘੁੰਮਣ ਗਿਆ, ਮੈਂ ਬਲੌਗ ਬਣਾ ਲਿਆ, ਘਰੇ ਆ ਕੇ ਮੈਂਨੇ ਐਡੀਟਿੰਗ ਕੀਤੀ, ਉਹਨੂੰ ਫਿਰ ਮੈਂ ਅਪਲੋਡ ਕੀਤਾ, ਹੈ ਨਾ? ਮੇਰੀ ਇੰਨੀ ਪਹਿਲਾਂ ਮੈਂ ਗਿਆ, ਫਿਰ ਵੀਡੀਓ ਬਣਾਈ, ਫਿਰ ਐਡੀਟਿੰਗ ਕੀਤੀ, ਫਿਰ ਮੈਂ ਅਪਲੋਡ ਕੀਤੀ। ਇੰਨਾ ਪ੍ਰੋਸੈਸ ਕਰਨ ਤੋਂ ਬਾਅਦ ਆਪਾਂ ਇਕੱਲਾ YouTube 'ਤੇ ਪਾਤਾ, ਠੀਕ ਹੈ, ਬਲੌਗ, ਅਤੇ ਉਤੋਂ ਚੱਲੇ ਵੀਡੀਓ ਨਾ ਚੱਲੇ, ਹੁਣ ਕੀ ਪਤਾ ਤੁਹਾਡੇ ਵਿਊ ਨਾ ਆਉਣ YouTube 'ਤੇ, ਉਹੀ ਵੀਡੀਓ ਚੱਕ ਕੇ ਤੁਸੀਂ ਥੋੜ੍ਹੀ ਜਿਹੀ ਹੋਰ ਐਡੀਟਿੰਗ ਕਰਕੇ ਉਹਨੂੰ ਤੁਸੀਂ ਚੱਕ ਕੇ ਫੇਸਬੁੱਕ 'ਤੇ ਪਾ ਦਿਓ, ਕੀ ਪਤਾ ਉੱਥੇ ਜ਼ਿਆਦਾ ਚੱਲ ਜਾਏ, ਹੈ ਨਾ? ਮੇਰੇ ਨਾਲ ਇੱਦਾਂ ਹੀ ਹੁੰਦਾ, ਮੇਰੇ YouTube 'ਤੇ ਚੱਲਦੀ ਹੈ, ਹਜ਼ਾਰ ਦੋ ਹਜ਼ਾਰ ਵਿਊ ਆਉਂਦੇ ਨੇ, ਔਰ ਉਹੀ ਮੈਂ ਚੱਕ ਕੇ ਜਦੋਂ ਫੇਸਬੁੱਕ 'ਤੇ ਪਾਉਣਾ ਤਾਂ ਮੇਰੇ ਲੱਖਾਂ 'ਚ ਵਿਊ ਆ ਜਾਂਦੇ ਨੇ। ਰੀਲ ਪਾਉਣਾ, ਰੀਲ ਦਾ ਵੀ ਸੇਮ ਇਹੀ ਸਿਸਟਮ ਹੈ। ਰੀਲ ਦਾ ਸ਼ੋਰਟ, YouTube 'ਤੇ ਸ਼ੋਰਟ ਵੀਡੀਓ ਪੈਂਦੀ ਹੈ ਔਰ ਫੇਸਬੁੱਕ 'ਤੇ ਰੀਲ ਪੈਂਦੀ ਹੈ, ਇੰਸਟਾਗ੍ਰਾਮ 'ਤੇ ਵੀ ਰੀਲ ਵੀਡੀਓ ਪੈਂਦੀ ਆ। ਹੁਣ ਅੱਜ ਕੱਲ੍ਹ ਮੈਂ ਸ਼ੋਰਟ ਵੀਡੀਓ ਪਾਉਣ ਲੱਗਿਆ, ਇੰਸਟਾਗ੍ਰਾਮ 'ਤੇ ਵੀ ਪਾਉਂਦਾ, YouTube 'ਤੇ ਵੀ ਪਾਉਂਦਾ ਅਤੇ ਫੇਸਬੁੱਕ 'ਤੇ ਵੀ ਪਾਉਂਦਾ, ਠੀਕ ਹੈ ਨਾ? ਸੋ ਮਤਲਬ ਕਿ ਬਹੁਤ ਸਾਰੇ ਤਰੀਕੇ ਨੇ ਕਮਾਈ ਕਰਨ ਦੇ। ਜਿਹੜੇ ਕਿ ਕੋਈ ਕੰਮ ਕਰ ਰਹੇ ਨੇ ਉਹਨਾਂ ਨੂੰ ਤਾਂ ਮੈਂ ਕਹਿੰਦਾ ਕਿ ਤੁਸੀਂ ਆਹ ਕੰਮ ਵਿੱਚ ਆਓ। ਜਿਹੜੇ ਘਰੇ ਵਿਹਲੇ ਬੈਠੇ ਨੇ, ਫ੍ਰੀ ਨੇ, ਉਹ ਇਹ ਕੰਮ ਵਿੱਚ ਆ ਸਕਦੇ ਨੇ, ਆਰਾਮ ਨਾਲ ਪੈਸਾ ਕਮਾ ਸਕਦੇ ਨੇ, ਘਰੇ ਵਿਹਲੇ ਬੈਠੇ ਨੇ, ਜਾਂ ਫਿਰ ਪਾਰਟ ਟਾਈਮ ਕੋਈ ਜੋਬ ਕਰ ਰਹੇ ਨੇ, ਜਿਵੇਂ ਕੋਈ ਅੱਧਾ ਟਾਈਮ ਕੋਈ ਜੋਬ ਕਰ ਰਿਹਾ ਦਿਨ ਦੀ, ਤਾਂ ਅੱਧਾ ਟਾਈਮ ਫ੍ਰੀ ਆ, ਤਾਂ ਅੱਧੇ ਟਾਈਮ ਦੇ ਵਿੱਚ ਉਹ ਬੰਦਾ ਘਰ ਬੈਠ ਕੇ ਵੀਡੀਓ ਬਣਾ ਸਕਦਾ, ਠੀਕ ਹੈ ਨਾ? ਸੋ ਉਹ ਜਲਦੀ ਜਲਦੀ ਜੁੜੋ ਕਰਾਂ, ਫਿਰ ਕਿਸੇ ਨੇ ਕੋਈ ਕੁਐਸਚਨ ਤੁਸੀਂ ਪੁੱਛਣਾ ਤੇ ਮੈਂ ਤੁਹਾਡਾ ਜਵਾਬ ਦੇਵਾਂਗਾ। ਬਾਕੀ ਹੋਰ ਚੈਨਲ ਕਿਵੇਂ ਬਣਾਉਣਾ, ਜਾਂ ਤੁਸੀਂ ਕਮੈਂਟ ਕਰਕੇ ਦੱਸੋ ਵੀ ਮੈਂ ਕੋਈ ਵੀਡੀਓ ਬਣਾਵਾਂ ਸਪੈਸ਼ਲ ਇੱਦਾਂ ਦੀ ਕਿ ਚੈਨਲ ਕਿਵੇਂ ਬਣਾਉਣਾ, ਜਾਂ ਫਿਰ ਕੋਈ ਵੀ ਇੱਦਾਂ ਦਾ ਮਤਲਬ ਕਿਵੇਂ ਦੀ ਤੁਹਾਨੂੰ ਵੀਡੀਓ ਚਾਹੀਦੀ ਆ, ਉੱਦਾਂ ਦੀ ਫਿਰ ਮੈਂ ਵੀਡੀਓ ਬਣਾ ਦਾਂਗਾ, ਠੀਕ ਹੈ ਨਾ? ਸੋ ਇੱਦਾਂ ਮੈਨੂੰ ਪਤਾ ਨਹੀਂ ਲੱਗਦਾ। ਹੁਣ ਮੈਨੂੰ ਤਾਂ ਜਿੱਦਾਂ ਹੁਣ ਸਾਰਾ ਕੁਝ ਪਤਾ ਕਿ ਕਿਵੇਂ ਐਡੀਟਿੰਗ ਕਰਨੀ ਹੈ, ਕਿਵੇਂ ਵੀਡੀਓ ਬਣਾਉਣੀ ਹੈ ਨਾ। ਹੁਣ ਤੁਹਾਨੂੰ ਕੀ ਨਹੀਂ ਪਤਾ, ਉਹ ਚੀਜ਼ ਦਾ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਕੀ ਨਹੀਂ ਆਉਂਦਾ। ਤੁਸੀਂ ਮੈਨੂੰ ਦੱਸੋਗੇ ਤਾਂ ਮੈਂ ਉੱਦਾਂ ਦੀ ਵੀਡੀਓ ਬਣਾਉਂਗਾ ਅਤੇ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਆਹ ਇੱਦਾਂ ਹੋਊਗਾ। ਕਿਉਂਕਿ ਲੋਕ ਕੀ ਕਰਦੇ ਨੇ, ਬਹੁਤ ਜ਼ਿਆਦਾ ਵਿਊ ਲੈਣ ਦੇ ਮਾਰੇ ਝੂਠੀਆਂ ਵੀਡੀਓ ਬਣਾਉਂਦੇ ਨੇ, ਫੇਕ ਥੰਬਨੇਲ ਲਾਉਂਦੇ ਨੇ, ਮਤਲਬ ਕਿ ਬਹੁਤ ਜ਼ਿਆਦਾ ਗਲਤ ਦੱਸਦੇ ਨੇ। ਮੈਂ ਪੰਜਾਬ ਦੇ ਲੋਕ ਦੇਖੇ ਨੇ, ਬਹੁਤ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਵਿਊ ਲੈਣ ਵਾਸਤੇ ਉਲਟੀਆਂ ਫੁਲਟੀਆਂ ਵੀਡੀਓ ਬਣਾਉਂਦੇ ਨੇ ਕਿ ਇੰਨੀ ਜ਼ਿਆਦਾ ਕਮਾਈ ਹੁੰਦੀ ਆ, ਕੋਈ ਕਹਿ ਰਿਹਾ ਇੰਨੀ ਹੁੰਦੀ ਆ, ਹੈ ਨਾ। ਮਤਲਬ ਕਿ ਜਿਵੇਂ ਹੁਣ YouTube ਆ, ਲਾ ਲਓ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਵਿਊ ਦੇ ਉੱਪਰ ਇੱਕ ਡਾਲਰ ਬਣ ਜਾਂਦਾ, ਅਤੇ ਲੋਕ ਕਹਿੰਦੇ ਨੇ ਕਿ ਚਾਰ ਹਜ਼ਾਰ ਵਿਊ ਦੇ ਉੱਪਰ ਦੋ ਡਾਲਰ, ਤਿੰਨ ਡਾਲਰ ਵੀ ਬਣ ਜਾਂਦੇ ਨੇ। ਮਤਲਬ ਯਾਰ ਥੋੜ੍ਹਾ ਜਿਹਾ ਦੇਖ ਕੇ ਦੱਸਿਆ ਕਰੋ ਮਾੜਾ ਜਿਹਾ ਨਾ, ਸੋ ਸੱਚ ਹੈ। ਝੂਠੀਆਂ ਵੀਡੀਓ ਪਤਾ ਨਹੀਂ ਕਿਉਂ ਬਣਾਉਂਦੇ ਨੇ ਲੋਕੀ। ਸੋ ਹੁਣ ਤੱਕ ਲਾਈਵ ਜਿੰਨਾ ਮੈਂ ਕੀਤਾ, ਹੁਣ ਤੱਕ ਕੋਈ ਵੀ ਲਾਈਵ ਵਿੱਚ ਮੈਨੂੰ ਨਹੀਂ ਮਿਲਿਆ, ਜਾਂ ਤਾਂ ਮੈਂ ਪਹਿਲੀ ਵਾਰ ਕੀਤਾ ਇੱਕ ਤਾਂ।
ਮੈਨੂੰ ਹਜੇ ਤੱਕ ਕੋਈ ਮੈਨੂੰ ਲੱਗਦਾ ਲਾਈਵ ਜੁੜਿਆ ਨਹੀਂ ਹੈਗਾ। ਬਾਕੀ ਚਲੋ ਮੈਂ ਅਪਲੋਡ ਕਰ ਦਿੰਦਾ ਇਹ ਵੀਡੀਓ, ਜਿਹਦੇ ਕੋਲ ਵੀ ਇਹ ਵੀਡੀਓ ਪਹੁੰਚੂਗੀ ਉਹ ਦੇਖ ਲਿਓ ਚੰਗੀ ਤਰ੍ਹਾਂ ਵੀਡੀਓ। ਕੋਈ ਵੀ ਤੁਹਾਨੂੰ ਕੋਈ ਵੀ ਉਹ ਆਉਂਦੀ ਆ, ਸਮੱਸਿਆ ਆਉਂਦੀ ਆ, ਤਾਂ ਮੈਨੂੰ ਆਹ ਵੀਡੀਓ ਨੀਚੇ ਕਮੈਂਟ ਕਰ ਦਿਓ, ਮੈਂ ਤੁਹਾਡਾ ਹਰ ਕਮੈਂਟ ਦਾ ਰਿਪਲਾਈ ਕਰੂੰਗਾ। ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਠੀਕ ਹੈ। ਇੰਸਟਾਗ੍ਰਾਮ 'ਤੇ ਮੇਰੀ ਸੇਮ I D ਆ, Sukh Phumanwalia, ਠੀਕ ਹੈ ਨਾ। ਔਰ ਫੇਸਬੁੱਕ 'ਤੇ ਵੀ ਸੇਮ I D ਹੈ। ਤੁਸੀਂ ਕਿਤੇ ਵੀ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਮੇਰਾ ਨੰਬਰ ਲੈ ਕੇ ਗੱਲ ਕਰ ਸਕਦੇ ਹੋ, ਠੀਕ ਹੈ। ਸੋ ਹੁਣ ਮੈਂ ਲੱਗਿਆ ਵੀਡੀਓ ਬੰਦ ਕਰਨ। ਬਾਕੀ ਜੇ ਕਿਸੇ ਨੇ ਫੇਸਬੁੱਕ ਵਾਸਤੇ ਕੁਝ ਪੁੱਛਣਾ ਹੈ, ਫੇਸਬੁੱਕ ਦਾ, ਅਗਰ ਤੁਸੀਂ ਨਵੀਂ I D ਨਹੀਂ ਬਣਾਉਣੀ ਫੇਸਬੁੱਕ ਦੀ, ਪੇਜ ਨਹੀਂ ਬਣਾਉਣਾ, ਤਾਂ ਤੁਹਾਡੀ ਜਿਹੜੀ ਆਪਣੀ I D ਆ ਨਾ ਫੇਸਬੁੱਕ ਦੀ, ਉਹਨੂੰ ਹੀ ਕਨਵਰਟ ਕਰਕੇ ਆਪਾਂ ਪੇਜ ਦੇ ਵਿੱਚ ਕਨਵਰਟ ਕਰਕੇ ਆਪਾਂ ਉਹਦੇ 'ਤੇ ਵੀਡੀਓ ਪਾ ਕੇ ਆਪਾਂ ਅਰਨਿੰਗ ਕਰ ਸਕਦੇ ਹਾਂ। ਉੱਦਾਂ ਮੈਂ ਕਰ ਰਿਹਾ, ਮੇਰੇ ਅੱਜ ਬਿਆਸੀ ਤਰਾਸੀ ਹਜ਼ਾਰ ਫੋਲੋਵਰ ਹੋ ਗਏ ਫੇਸਬੁੱਕ ਦੇ ਉੱਪਰ। ਉਹ ਮੇਰਾ ਪੇਜ ਨਹੀਂ ਹੈਗਾ, ਉਹ ਮੇਰੀ I D ਹੈ। ਮੈਂਨੇ ਐਂ ਕੀਤਾ ਸੀ, ਉਹਦੇ ਵਿੱਚ ਸੈਟਿੰਗ ਵਿੱਚ ਜਾ ਕੇ ਇੱਕ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਮੋਡ ਹੁੰਦਾ, ਉਹਨੂੰ ਉਹ ਤੁਹਾਡਾ ਆਫ ਹੋਊਗਾ, ਉਹਨੂੰ ਤੁਸੀਂ ਔਨ ਕਰੋਗੇ ਨਾ ਜਿਵੇਂ ਹੀ, ਉਹ ਤੁਹਾਡੇ ਜਿਵੇਂ ਹੁਣ ਤਿੰਨ ਹਜ਼ਾਰ ਫਰੈਂਡ ਆ, ਦੋ ਹਜ਼ਾਰ ਫਰੈਂਡ ਆ, ਜਿੰਨੇ ਵੀ ਫਰੈਂਡ ਹੋਣਗੇ, ਉਹ ਤੁਹਾਡੇ ਪ੍ਰੋਫੈਸ਼ਨਲ ਮੋਡ ਨੂੰ ਔਨ ਕਰਨ ਦੇ ਨਾਲ ਹੀ ਨਾਲ ਦੇ ਨਾਲ ਹੀ ਤੁਹਾਡੇ ਫੋਲੋਵਰ ਦੇ ਵਿੱਚ ਬਦਲ ਜਾਣਗੇ ਸਾਰੇ ਫਰੈਂਡ। ਫਿਰ ਉਹਦੇ ਬਾਅਦ ਤੁਸੀਂ ਕੋਈ ਰੀਲ ਪਾਉਣੀ ਹੈ, ਰੀਲ ਦੇ ਰੀਲ ਦੀ ਆਪਸ਼ਨ ਖੁੱਲ੍ਹ ਜੂਗੀ, ਰੀਲਾਂ ਪਾਉਂਦੇ ਰਹੋਗੇ ਪਾਉਂਦੇ ਰਹੋਗੇ, ਵਾਇਰਲ ਹੁੰਦੀਆਂ ਜਾਣਗੀਆਂ, ਤੁਹਾਡੇ ਰੀਲ ਵਾਲੀ ਆਪਸ਼ਨ ਖੁੱਲ੍ਹ ਜੂਗੀ, ਉੱਥੋਂ ਅਰਨਿੰਗ ਕਰ ਸਕਦੇ ਹੋ। ਇੱਦਾਂ ਹੀ ਤੁਸੀਂ ਵੱਡੀ ਵੀਡੀਓ ਪਾਉਂਗੇ ਫੇਸਬੁੱਕ 'ਤੇ, ਜਿਹੜੀ ਹੁੰਦੀ ਆ ਤਿੰਨ ਮਿੰਟ ਤੋਂ ਵੱਡੀ ਵੀਡੀਓ ਪਾਉਣੀ ਪੈਂਦੀ ਆ, ਮਤਲਬ ਕਿ ਤਾਂ ਉਹਦੀ ਐਡ ਚੱਲਦੀ ਆ। ਅਗਰ ਤੁਸੀਂ ਇੰਨਾ ਕਰਦੇ ਹੋ, ਤਿੰਨ ਮਿੰਟ ਦੀ, ਪੰਜ ਮਿੰਟ ਦੀ ਕੋਈ ਵੀ ਵੀਡੀਓ ਪਾਉਂਦੇ ਹੋ ਫੇਸਬੁੱਕ 'ਤੇ, ਲੌਂਗ ਵੀਡੀਓ ਜਾਂ ਆਪਣਾ ਬਲੌਗ ਪਾਉਂਦੇ ਹੋ, ਜੋ ਵੀ ਪਾਉਂਦੇ ਹੋ, ਅਤੇ ਉਹਦੇ ਨਾਲ ਇਨ ਸਟਰੀਮ ਐਡ ਦੀ ਆਪਸ਼ਨ ਵੀ ਖੁੱਲ੍ਹ ਜਾਂਦੀ ਆ, ਉਹਦੇ ਨਾਲ ਐਡ ਆਉਣ ਲੱਗ ਜੂਗੀ, ਤੁਹਾਡੇ ਪੈਸੇ ਉਹਦੇ ਨਾਲ ਫਿਰ ਆਉਣ ਲੱਗ ਜਾਣਗੇ। ਤੁਹਾਡਾ ਆਪਣਾ ਕੰਟੈਂਟ ਹੋਊਗਾ, ਜੈਨੂਅਨ ਕੰਟੈਂਟ ਹੋਊਗਾ, ਤਾਂ ਤੁਹਾਡਾ ਮੋਨਟਾਈਜ਼ ਬਹੁਤ ਜਲਦੀ ਹੋ ਜਾਊਗਾ, ਠੀਕ ਹੈ ਨਾ। ਹੋਰ ਕੋਈ ਗੱਲਬਾਤ ਕਰਨੀ ਹੈ ਆਪਾਂ ਨੂੰ ਮੈਸੇਜ ਕਰਿਓ, ਕਮੈਂਟ ਕਰੋ, ਜੋ ਮਰਜ਼ੀ ਕਰੋ, ਸਭ ਦਾ ਰਿਪਲਾਈ ਕਰੂੰਗਾ। ਸੋ ਹੁਣ ਐਂ ਵੀ ਦੱਸਿਓ ਕਿ ਮੈਂ ਅਗਲਾ ਲਾਈਵ ਕਦੋਂ ਕਰਾਂ, ਠੀਕ ਹੈ। ਸੋ ਇੱਦਾਂ ਹੀ ਮੈਂ ਕਰਦਾ ਰਿਹਾ ਕਰਾਂਗਾ ਥੋੜ੍ਹਾ ਥੋੜ੍ਹਾ, ਕਦੇ ਫੇਸਬੁੱਕ 'ਤੇ ਕਦੇ YouTube 'ਤੇ ਲਾਈਵ ਆਉਂਦਾ ਰਵਾਂਗਾ। ਕਿਸੇ ਨੇ ਕੋਈ ਸਵਾਲ ਜਵਾਬ ਕਰਨਾ ਤਾਂ ਪੁੱਛ ਸਕਦੇ ਹੋ, ਠੀਕ ਹੈ। ਸੋ ਮਿਲਦੇ ਹਾਂ ਹੁਣ ਅਗਲੇ ਲਾਈਵ ਦੇ ਵਿੱਚ, ਉਦੋਂ ਤੱਕ ਬਾਏ ਬਾਏ, ਓਕੇ।